ਪ੍ਰਾਈਮ ਟੁਡੇ 'ਚ ਤੁਹਾਡਾ ਸਵਾਗਤ, ਮੈਂ ਰਣਜੀਤ ਸਿੰਘ ਘੁੰਮਣ। ਅੱਜ ਅਸੀਂ ਜਿਹੜੀਆਂ ਪੰਜਾਬ ਵਿੱਚ ਚੋਣਾਂ ਹੋਈਆਂ ਨੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹਦੇ ਸੰਬੰਧਿਤ ਜਿਹੜੀ ਗੱਲਬਾਤ ਸ਼ੁਰੂ ਕਰਾਂਗੇ। ਮੇਰੇ ਨਾਲ ਗੁਰਪ੍ਰੀਤ ਜੀ। ਗੁਰਪ੍ਰੀਤ ਜੀ, ਤੁਹਾਡਾ ਸਵਾਗਤ। ਪੰਜਾਬ ਦੇ ਵਿੱਚ ਵੱਡੀਆਂ ਚੋਣ ਜਿਹੜੀਆਂ ਸਰਗਰਮੀਆਂ ਹੋਈਆਂ ਸੀਗੀਆਂ ਲੰਬੇ ਸਮੇਂ ਤੋਂ ਬਾਅਦ, ਤੇ ਉਸ ਵਿੱਚ ਜਿਹੜੀ ਆ ਹੁੰਜਾ ਫਿਰ ਜਿੱਤਾ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਦੇਖਣ ਨੂੰ ਮਿਲੀ ਗਈ ਆ, ਤੁਸੀਂ ਕਿਵੇਂ ਦੇਖਦੇ ਹੋ?
ਹੂੰ
ਕਿਉਂਕਿ ਇੱਕ ਪਾਸੇ ਤਾਂ ਸਾਰੀਆਂ ਵਿਰੋਧੀ ਧਿਰਾਂ ਜਿਹੜੀਆਂ ਪੰਜਾਬ ਦੇ ਵਿੱਚ ਜਿਹੜੀਆਂ ਰੌਲਾ ਪਾ ਰਹੀਆਂ ਨੇ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਆ ਪੰਜਾਬ ਦੇ ਲੋਕਾਂ ਨੂੰ ਆਹ ਕਰਤਾ, ਉਹ ਕਰਤਾ, ਦਿੱਲੀ ਹੋ ਗਿਆ, ਪੰਜਾਬ ਹੋ ਗਿਆ, ਇਹ ਕਿਸ ਤਰ੍ਹਾਂ ਦੇਖਦੇ ਹੋ ਵੀ ਅਕਸਰ ਕਹਾਣੀ ਇਦਾਂ ਦੀ ਕੀ ਆ ਵੀ ਆਖਰ ਫੇਰ ਲੋਕ ਕਿਉਂ ਫਤਵਾ ਦੇ ਦਿੰਦੇ ਦਿੰਦੇ ਨੇ ਉਹਨਾਂ ਨੂੰ?
ਹੂੰ ਹੂੰ ਦੇਖੋ, ਖਾਸ ਤੌਰ ਤੇ ਸਭ ਤੋਂ ਪਹਿਲਾਂ ਪ੍ਰਾਈਮ ਟੁਡੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਗੁਰਪ੍ਰੀਤ ਸਿੰਘ ਸਵਾਗਤ ਕਰਦਾ। ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਹਵਾ ਕੁਝ ਹੋਰ ਚੱਲਦੀ ਹੈ, ਲੇਕਿਨ ਜਦੋਂ ਚੋਣਾਂ ਹੁੰਦੀਆਂ ਨੇ ਨਤੀਜੇ ਕੁਝ ਹੋਰ ਸਾਹਮਣੇ ਆਉਂਦੇ ਨੇ। ਇਹਦੇ ਪਿੱਛੇ ਵੀ ਬਹੁਤ ਵੱਡੇ ਕਾਰਨ ਜਿਹੜੇ ਨੇ ਦੇਖੇ ਜਾ ਸਕਦੇ ਨੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਾਂਗੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਤੋਂ, ਜਿਹੜੀਆਂ ਹਾਲ ਹੀ ਦੇ ਵਿੱਚ ਹੋ ਕੇ ਹਟੀਆਂ ਨੇ। ਸੋ ਇਹਨਾਂ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਪੂਰੇ ਸੂਬੇ ਭਰ ਦੇ ਵਿੱਚੋਂ ਜਿਹੜੀ ਆਮ ਆਦਮੀ ਪਾਰਟੀ ਨੇ ਬਾਜੀ ਮਾਰੀ ਹੈ, ਕਾਬਲੀ ਤਾਰੀਫ ਹੈ, ਕਿਉਂਕਿ ਵੱਡੀ ਗੱਲ ਹੈ ਪਿੰਡਾਂ ਦੇ ਵਿੱਚ ਜਿਹੜੀ ਹੈ ਇਸ ਕਦਰ ਜਿਹੜਾ ਪਿੰਡ ਪਿੰਡ ਪੱਧਰ ਤੇ, ਕਿਉਂਕਿ ਪਿੰਡਾਂ ਤੋਂ ਹੀ ਜਿਹੜੀ ਹੈ ਹਰੇਕ ਚੀਜ਼ ਦੀ ਸ਼ੁਰੂਆਤ ਹੁੰਦੀ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਪਿੰਡਾਂ ਨਾਲ ਜੁੜੇ ਹੋਏ ਨੇ।
ਹੂੰ ਜੀ।
ਸੋ ਪਿੰਡਾਂ ਤੋਂ ਜਦੋਂ ਸ਼ੁਰੂਆਤ ਹੁੰਦੀ ਹੈ ਤਾਂ ਫਿਰ ਉਹਨਾਂ ਦੀ ਹੀ ਸਰਕਾਰ ਜਿਹੜੀ ਹੈ ਸੱਤਾ ਦੇ ਵਿੱਚ ਆਉਂਦੀ ਹੈ। ਤਾਂ ਇਹ ਪਿੰਡਾਂ ਦੀ ਸਰਕਾਰ, ਛੋਟੀ ਸਰਕਾਰ ਵੀ ਇਹਨੂੰ ਕਹਿ ਲਓ ਤੁਸੀਂ, ਜਿਹੜੀਆਂ ਇਲੈਕਸ਼ਨਸ ਹੋਈਆਂ ਨੇ।
ਹੂੰ
ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਜਿਹੜੀ ਇਹ ਇਲੈਕਸ਼ਨ ਹੋਈ ਹੈ ਇਹ ਪੂਰੀ ਫੇਅਰ ਤਰੀਕੇ ਦੇ ਨਾਲ ਦੇਖੀ ਗਈ ਹੈ, ਜਿੰਨਾ ਕੁ ਆਪਾਂ ਆਬਜ਼ਰਵ ਕੀਤਾ ਜਾਂ ਤੁਸੀਂ ਵੀ ਗਰਾਊਂਡ ਜ਼ੀਰੋ ਤੇ ਰਹੇ ਹੋ, ਤੇ ਜਿੰਨਾ ਕੁ ਮੈਂ ਦੇਖਿਆ, ਸਾਰਾ ਸੋਸ਼ਲ ਮੀਡੀਆ ਤੇ ਵੀ ਦੇਖਿਆ, ਜ਼ਿਆਦਾਤਰ ਜਿਹੜੀ ਹੈ ਇਹ ਇਲੈਕਸ਼ਨ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਜਿਹੜੀ ਹੈ ਉਹ ਕਰਵਾਈ ਗਈ ਹੈ।
ਜੀ ਜੀ
ਹਾਲਾਂਕਿ ਕੁਝ ਥਾਵਾਂ ਤੇ ਜ਼ਰੂਰ ਕਹਿ ਰਹੇ ਨੇ, ਆਪੋਜੀਸ਼ਨ ਕਹਿ ਰਹੀ ਹੈ ਕਿ ਧੱਕਾ ਕੀਤਾ ਸਰਕਾਰ ਨੇ।
ਹੂੰ
ਖੰਨੇ ਦਾ ਮੈਟਰ ਵੀ ਆਪਾਂ ਨੇ ਦੇਖਿਆ, ਯਾਦਵਿੰਦਰ ਜਾਦੂ ਦਾ ਜਿਹੜਾ ਸੀਗਾ, ਹੋਰ ਕਾਫੀ ਜਗ੍ਹਾ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਲੇਕਿਨ ਬਹੁਤੀਆਂ ਥਾਵਾਂ ਤੇ ਇਹ ਇਲੈਕਸ਼ਨ ਬਹੁਤ ਫੇਅਰ ਤਰੀਕੇ ਨਾਲ ਹੋਈ ਹੈ।
ਬਿਲਕੁਲ।
ਸ਼ਾਇਦ ਇਹੀ ਕਾਰਨ ਹੈ ਕਿ ਜਿਹੜੀ ਹੈ ਸੀਐਮ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਸ ਦੇ ਵਿੱਚ ਇਹ ਕਲੀਅਰ ਕੀਤਾ ਹੈ, ਜਾਂ ਫਿਰ ਅਰਵਿੰਦ ਕੇਜਰੀਵਾਲ ਵੀ, ਉਹਨਾਂ ਦਾ ਵੀ ਬਿਆਨ ਆਇਆ ਸਾਹਮਣੇ ਕਿ ਅਸੀਂ ਕਿਸੇ ਡੀਸੀ, ਕਿਸੇ ਐਸਡੀਐਮ ਨੂੰ ਕੋਈ ਫੋਨ ਨਹੀਂ ਕੀਤਾ, ਜੇ ਕੀਤਾ ਹੁੰਦਾ ਜਿਹੜੇ ਜਿਹੜੇ ਏਰੀਆ ਦੇ ਵਿੱਚ ਆਪੋਜੀਸ਼ਨ ਜਿੱਤੀ ਹੈ ਫਿਰ ਉਹ ਵੀ ਨਾ ਜਿੱਤਦੀ।
ਹੂੰ ਹੂੰ
ਇਹ ਵਾਕਈ ਗੱਲ ਜਿਹੜੀ ਹੈ ਇਹ ਸਹੀ ਲੱਗ ਰਹੀ ਹੈ, ਕਿਉਂਕਿ ਬਹੁਤੀਆਂ ਥਾਵਾਂ ਤੇ ਐਨ ਪੂਰਾ ਨੈਕ ਟੂ ਨੈਕ ਜਿਹੜਾ ਇਹ ਮੁਕਾਬਲਾ ਉਹ ਦੇਖਿਆ ਗਿਆ, ਲੇਕਿਨ at the and Aam Aadmi Party ਨੇ ਬਾਜੀ ਮਾਰੀ। ਹੁਣ ਮਸਲਾ ਇੱਥੇ ਆ ਜਾਂਦਾ ਕਿ ਆਮ ਆਦਮੀ ਪਾਰਟੀ ਦੀ ਹਵਾ ਕੁਝ ਹੋਰ ਚੱਲਦੀ ਹੈ ਪੰਜਾਬ 'ਚ, ਤੁਸੀਂ ਕਹਿ ਰਹੇ ਹੋ ਕਿ ਆਪਾਂ ਨੂੰ ਸਭ ਨੂੰ ਪਤਾ ਹੈ, ਲੇਕਿਨ ਜਦੋਂ ਚੋਣਾਂ ਹੁੰਦੀਆਂ ਨਤੀਜੇ ਕੁਝ ਹੋਰ ਸਾਹਮਣੇ ਆਉਂਦੇ ਨੇ।
ਹੂੰ ਬਿਲਕੁਲ।
ਉਹਨਾਂ ਦੇ ਪਿੱਛੇ ਮਕਸਦ ਜਾਂ ਉਹਨਾਂ ਦੇ ਪਿੱਛੇ ਕਾਰਨ ਇਹੀ ਮੰਨੇ ਜਾ ਰਹੇ, ਇੱਕ ਤਾਂ ਸਰਕਾਰ ਦਾ ਬਹੁਤ ਵੱਡਾ ਇਫੈਕਟ ਹੁੰਦਾ, ਕਿਉਂਕਿ ਆਪਾਂ ਮੇਰੇ ਹਿਸਾਬ ਨਾਲ ਸ਼ਾਇਦ ਕੱਲ ਵੀ ਗੱਲ ਕਰ ਰਹੇ ਸੀਗੇ, ਮਨਰੇਗਾ ਦਾ ਵੀ ਬਹੁਤ ਵੱਡਾ ਫਰਕ ਹੁੰਦਾ ਹਨਾ।
ਹੂੰ ਜੀ, ਬੜਾ ਬੜਾ ਅਸਰ।
ਹਾਂਜੀ ਹਾਂਜੀ।
ਕਿ ਉਹਨਾਂ ਦਾ ਫਰਕ ਤਾਂ ਪੈ ਜਾਂਦਾ ਕਿ ਸਰਪੰਚ ਡਾਇਰੈਕਟ ਤੌਰ ਤੇ ਕਹਿੰਦਾ ਵੀ ਭਾਈ ਅਸਲ ਦੇ ਵਿੱਚ ਸਰਪੰਚ ਕਾਫੀ ਥਾਵਾਂ ਤੇ ਸਰਪੰਚ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਨੇ।
ਤੇ ਕਈ ਜਗ੍ਹਾ ਤੁਹਾਨੂੰ ਇਹ ਮਿਲਿਆ ਵੀ ਜਿਹੜੀ ਮਨਰੇਗਾ ਦੇ ਉੱਤੇ ਸਰਪੰਚਾਂ ਵੱਲੋਂ ਦਬਾਅ ਬਣਾਇਆ ਜਾਂਦਾ, ਨਹੀਂ ਤੁਹਾਡੀ ਮਨਰੇਗਾ ਬੰਦ ਕੀਤੀ ਜਾਊਗੀ, ਤੁਹਾਡੀ ਹਾਜ਼ਰੀ ਜਿਹੜੀ ਨਹੀਂ ਲਾਈ ਜਾਊਗੀ।
ਹੂੰ ਹੂੰ ਹੂੰ
ਇਹੋ ਜਿਹੀਆਂ ਗੱਲਾਂ ਲੋਕਾਂ ਦੇ ਵਿੱਚੋਂ ਲੋਕ ਚਰਚਾ ਜਿਹੜੀ ਜਿਹੜੀ ਸਾਹਮਣੇ ਆਉਂਦੀ ਆ ਵੀ ਤਾਂ ਕਰਕੇ ਜਿਹੜੇ ਮਨਰੇਗਾ ਦੇ ਜਿਹੜੇ ਕਰਮ ਕਾਮੀ ਨੇ, ਕਰਮ ਨੇ ਉਸ ਕੰਮ ਕਰਨ ਵਾਲੇ ਵੀ ਉਹ ਪ੍ਰਭਾਵ ਥੱਲੇ ਆ ਕੇ ਜਿਹੜੀਆਂ ਇੱਕ ਪਾਸੇ ਸ਼ਾਇਦ ਵੋਟਾਂ ਪਾ ਦਿੰਦੇ ਨੇ।
ਹੂੰ ਹਾਂ, ਦੇਖੋ, ਇਹ ਵੀ ਇੱਕ ਕਾਰਨ ਇੱਕ ਕਾਰਨ ਇਹ ਵੀ ਹੋ ਸਕਦਾ, ਮੇਰੇ ਮੁਤਾਬਕ ਇੱਕ ਕਾਰਨ ਇਹ ਵੀ ਹੋ ਸਕਦਾ, ਲੇਕਿਨ ਬਹੁਤੇ ਜਿਹੜੇ ਨੇ ਸਾਰੇ ਪਿੰਡ ਮਨਰੇਗਾ ਦੇ ਵਿੱਚ ਸ਼ਾਮਲ ਨਹੀਂ ਹੁੰਦਾ।
ਹੂੰ
ਠੀਕ ਹੈ, ਕੁਝ ਜਿਹੜੇ ਵੋਟਰ ਹੁੰਦੇ ਨੇ ਸ਼ਾਮਲ ਮਨਰੇਗਾ ਦੇ ਵੀ ਜਾਂ ਫਿਰ ਹੋਰ ਵੀ ਪਿੰਡਾਂ ਦੇ ਵਿੱਚ ਵੋਟ ਹੁੰਦੀ ਹੈ, ਲੇਕਿਨ ਇਸ ਚੀਜ਼ ਤੋਂ ਇਹ ਚੀਜ਼ ਕਲੈਰਿਟੀ ਹੋ ਚੁੱਕੀ ਹੈ ਕਿ ਅੱਜ ਦੀ ਸਥਿਤੀ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਹੈ ਪਿੰਡਾਂ ਦੇ ਵਿੱਚ ਕਾਫੀ ਰਸੂਖ ਰੱਖਦੀ ਹੈ। ਭਾਵੇਂ ਕਿ ਵਿਧਾਨ ਸਭਾ ਇਲੈਕਸ਼ਨ ਦਾ ਆਪਸ ਦੇ ਵਿੱਚ ਬਹੁਤ ਫਰਕ ਹੈ, ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਇਲੈਕਸ਼ਨ ਸੀ, ਵਿਧਾਨ ਸਭਾ ਦੇ ਵਿੱਚ ਆંકੜੇ ਟੋਟਲ ਉਲਟ ਹੋ ਸਕਦੇ ਨੇ ਜਿਵੇਂ ਐਮਪੀ ਦੀ ਇਲੈਕਸ਼ਨ ਦੇ ਵਿੱਚ ਹੋਏ।
ਫਰਕ। ਹੂੰ
ਕਾਂਗਰਸ ਵੱਧ ਸੀਟਾਂ ਤੇ ਬਾਜੀ ਮਾਰ ਗਈ ਸੀ ਉਸ ਮੌਕੇ ਤੇ, ਤੇ ਹਾਲਾਂਕਿ ਸਥਾਨਕ ਸਰਕਾਰ ਉਸ ਹਿਸਾਬ ਨਾਲ ਪਰਫਾਰਮ ਉਦੋਂ ਨਹੀਂ ਕਰ ਪਾਈ ਹੈਗੀ ਜਿਹੜੀ ਹੋਈ ਹੈ ਵੀਹ ਸੌ ਪੱਚੀ ਦੇ ਵਿੱਚ, ਜਿਹੜੀ ਵੀਹ ਸੌ ਚੌਵੀ ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ ਐਮਪੀ ਦੀ।
ਜੀ। ਹੂੰ ਬਿਲਕੁਲ ਬਿਲਕੁਲ।
ਤਾਂ ਇਹ ਹੁਣ ਦੇਖਣਾ ਹੋਏਗਾ ਕਿ ਆਖਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਮੀਕਰਨ ਨੇ ਉਹ ਕਿੱਦਾਂ ਦੇ ਬਣਦੇ ਨੇ। ਲੇਕਿਨ ਅੱਜ ਦੀ ਜੇਕਰ ਸਥਿਤੀ ਦੀ ਗੱਲਬਾਤ ਕਰੀ ਜਾਵੇ, ਜਿਵੇਂ ਤੁਸੀਂ ਜ਼ਿਕਰ ਕਰ ਕਰ ਰਹੇ ਹੋ ਕਿ ਹਵਾ ਕੁਝ ਹੋਰ ਚੱਲਦੀ ਹੈ ਲੇਕਿਨ ਰਿਜ਼ਲਟ ਤੇ ਨਤੀਜੇ ਕੁਝ ਹੋਰ ਆਉਂਦੇ ਨੇ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਸੋਸ਼ਲ ਮੀਡੀਆ ਦਾ ਯੁੱਗ ਹੈ।
ਯੁੱਗ, ਬਿਲਕੁਲ।
ਸੋਸ਼ਲ ਮੀਡੀਆ ਤੇ ਹਰੇਕ ਵਿਅਕਤੀ ਆਪੋ ਆਪਣੇ ਤਰੀਕੇ ਦੇ ਨਾਲ ਵਿਚਾਰ ਆਪਣੇ ਸਾਂਝੇ ਕਰਦਾ ਹੈ, ਲੇਕਿਨ ਉਸ ਦੇ ਉਲਟ ਜਦੋਂ ਇਹੋ ਜਿਹੇ ਨਤੀਜੇ ਸਾਹਮਣੇ ਆਉਂਦੇ ਨੇ ਫਿਰ ਇਹ ਚੀਜ਼ ਸੋਚਣ ਲਈ ਇੱਕ ਵਿਅਕਤੀ ਮਜਬੂਰ ਹੁੰਦਾ ਹੈ ਕਿ ਕੀ ਵਾਕਈ ਲੋਕ ਸੋਸ਼ਲ ਮੀਡੀਆ ਤੇ ਸੱਚ ਬੋਲਦੇ ਨੇ, ਕਿ ਵਾਕਈ ਲੋਕ ਕਹਿੰਦੇ ਨੇ ਵੀ ਯਾਰ ਸਾਨੂੰ ਇਹ ਚੀਜ਼ ਤੋਂ ਇਹ ਦਿੱਕਤ ਹੈ, ਇਹ ਚੀਜ਼ ਤੋਂ ਉਹ ਦਿੱਕਤ ਹੈ, ਜਾਂ ਤਾਂ ਫਿਰ ਸੋਸ਼ਲ ਮੀਡੀਆ ਫੇਕ ਹੈ, ਜਾਂ ਫਿਰ ਲੋਕ ਇਕਲਾਕੀ ਤੌਰ ਤੇ ਜਿਹੜੇ ਨੇ ਸ਼ਾਇਦ ਝੂਠੇ ਨੇ।
ਹੂੰ ਜੀ। ਹੂੰ ਬਿਲਕੁਲ। ਜਜ਼ਬਾਤਾਂ ਦੀ ਗੱਲ ਕਰ ਜਾਂਦੇ।
ਹਾਂ, ਮਤਲਬ ਇਹ ਇਹ ਪਿੱਛੇ ਫਿਰ ਇਹੀ ਕਾਰਨ ਹੋ ਸਕਦੇ ਨੇ, ਕਿਉਂਕਿ ਜਿਹੜੇ ਨਤੀਜੇ ਹੁਣ ਸਾਹਮਣੇ ਆਏ ਨੇ, ਪਹਿਲੇ ਨੰਬਰ ਤੇ ਦੇਖੋ ਤੁਸੀਂ ਆਮ ਆਦਮੀ ਪਾਰਟੀ, ਦੂਸਰੇ ਨੰਬਰ ਤੇ ਕਾਂਗਰਸ, ਤੀਸਰੇ ਨੰਬਰ ਤੇ ਅਕਾਲੀ ਦਲ।
ਹੂੰ ਅਕਾਲੀ ਦਲ।
ਲੇਕਿਨ ਇੱਥੇ ਇਹ ਵੀ ਦੇਖਣਾ ਬੜਾ ਲਾਜ਼ਮੀ ਹੈ ਕਿ ਅਕਾਲੀ ਦਲ ਦਾ ਵੋਟ ਬੈਂਕ ਹੈ ਜਿਹੜਾ ਪਹਿਲਾਂ ਨਾਲੋਂ ਕਾਫੀ ਅੱਪ ਹੋਇਆ।
ਬਿਲਕੁਲ।
ਠੀਕ ਹੈ ਕਿ ਪੰਜਾਬ ਦੇ ਵਿੱਚ ਜੇਕਰ ਆਪਾਂ ਦੇਖੀਏ ਕਿ ਕਾਂਗਰਸ ਹੈ ਜਿਹੜੀ ਉਸ ਤਰੀਕੇ ਦੇ ਨਾਲ ਉਹਨਾਂ ਦਾ ਆਪਸੀ ਅੰਦਰੂਨੀ ਕਾਟੋਕਲੇਸ਼ ਚੱਲ ਰਿਹਾ, ਲੇਕਿਨ ਉਸ ਦੇ ਬਾਵਜੂਦ ਇਹ ਬੜੀ ਅਹਿਮ ਗੱਲ ਹੈ ਕਿ ਦੂਸਰੇ ਨੰਬਰ ਤੇ ਕਾਂਗਰਸ ਆ ਗਈ ਇਹਨਾਂ ਇਲੈਕਸ਼ਨਸ ਦੇ ਵਿੱਚ।
ਹੂੰ ਬਿਲਕੁਲ ਜੀ।
ਜੇਕਰ ਇਹ ਇਸ ਤਰੀਕੇ ਨਾਲ ਚੱਲਣ, ਕਾਂਗਰਸ ਹਾਈ ਕਮਾਂਡ ਇਹਨਾਂ ਨੂੰ ਤਰੀਕੇ ਨਾਲ ਚਲਾਵੇ, ਤਾਂ ਇਹ ਵਧੀਆ ਪਰਫਾਰਮ ਕਰ ਸਕਦੇ ਨੇ ਕਾਂਗਰਸ ਵਾਲੇ।
ਗੁਰਪ੍ਰੀਤ ਜੀ, ਵੱਡੀ ਗੱਲ ਇਹ ਹੁੰਦੀ ਆ, ਜਿਹੜੇ ਘਰ ਦਾ ਲਾਣੇਦਾਰ ਇੱਕ ਹੁੰਦਾ ਨਾ, ਉਹਦੇ ਪ੍ਰਭਾਵ ਥੱਲੇ ਸਾਰਾ ਟੱਬਰ ਚੱਲਦਾ।
ਹੂੰ ਹੂੰ
ਸ਼ਾਇਦ ਤਾਂ ਕਾਂਗਰਸ ਦੇ ਜਿਹੜੇ ਵਿੱਚ ਕੋਈ ਲਾਣੇਦਾਰ ਇੱਕ ਨਹੀਂ ਨਜ਼ਰ ਆਉਂਦਾ ਤੇ ਜਿਹੜੀ ਕਾਟੋ ਕਲੇਸ਼ ਵੱਧਦਾ ਜਾਂਦਾ ਤੇ ਥੱਲੇ ਥੋੜਾ ਖਲਾਰਾ ਪਿਆ ਰਹਿੰਦਾ।
ਹੂੰ ਪਰ ਦੇਖੋ, ਬੀਤੇ ਦਿਨੀ ਜਿਹੜੇ ਨਤੀਜੇ ਸਾਹਮਣੇ ਆਏ ਨੇ ਉਹ ਕਾਟੋਕਲੇਸ਼ ਦੇ ਦਰਮਿਆਨ ਜਿਹੜਾ ਹੈ ਉਹ ਸਾਹਮਣੇ ਆਏ ਨੇ। ਕਾਟੋਕਲੇਸ਼ ਇਨ ਦਾ ਸੈਂਸ ਇਹ ਹੈ ਕਿ ਪਾਰਟੀ ਦੇ ਕੁਝ ਆਗੂ ਆਪੋ ਆਪਣੇ ਤਰੀਕੇ ਦੇ ਨਾਲ ਸਵਾਲ ਖੜੇ ਕਰਦੇ ਨੇ।
ਹੂੰ
ਮੈਂ ਸਿੱਧੇ ਤੌਰ ਤੇ ਸਿੱਧੂ ਪਰਿਵਾਰ ਦੀ ਗੱਲਬਾਤ ਕਰੂੰਗਾ, ਕਿਉਂਕਿ ਸੁਖਜਿੰਦਰ ਰੰਧਾਵਾ ਉਹਨਾਂ ਨੇ ਕਿਵੇਂ ਟਿੱਪਣੀਆਂ ਕੀਤੀਆਂ, ਜਾਂ ਜਿਵੇਂ ਰਾਜਾ ਵੜਿੰਗ ਉਹਨਾਂ ਦਾ ਲੁਧਿਆਣੇ ਦੇ ਵਿੱਚ ਬਹੁਤ ਚੀਜ਼ਾਂ ਨੇ ਅਜਿਹੀਆਂ ਜਿਹੜੀਆਂ ਕਾਂਗਰਸ ਦੇ ਵਿੱਚ ਅੰਦਰੂਨੀ ਜਿਹੜੀਆਂ ਚੱਲ ਰਹੀਆਂ ਨੇ, ਲੇਕਿਨ ਉਸ ਦੇ ਬਾਵਜੂਦ ਕਾਂਗਰਸ ਦਾ ਦੂਜੇ ਨੰਬਰ ਤੇ ਆਉਣਾ ਇਸ ਚੀਜ਼ ਸਿੱਧ ਕਰਦਾ ਹੈ ਕਿ ਆਪੋਜੀਸ਼ਨ ਦੇ ਵਿੱਚ ਵਾਕਈ ਅੱਜ ਦੇ ਦਿਨ ਅੱਜ ਦੇ ਦਿਨ ਕਾਂਗਰਸ ਹੈ।
ਜੀ ਜੀ। ਹੂੰ ਦਿਲ ਵੱਡੀ ਗੱਲ। ਬਿਲਕੁਲ
ਆਉਣ ਵਾਲੇ ਸਮੇਂ ਦਾ ਕੋਈ ਪਤਾ ਨਹੀਂ, ਕਿਉਂਕਿ ਆਪਾਂ ਇੰਨੀ ਛੇਤੀ ਪ੍ਰੈਡਿਕਟ ਨਹੀਂ ਕਰ ਸਕਦੇ। ਹੁਣ ਦਿਨਾਂ ਦੀ ਰਾਜਨੀਤੀ ਦੇ ਤੌਰ ਤੇ ਨਤੀਜੇ ਸਾਹਮਣੇ ਆ ਰਹੇ ਨੇ।
ਬਿਲਕੁਲ ਬਿਲਕੁਲ।
ਤੁਸੀਂ ਪਹਿਲਾਂ ਪਹਿਲਾਂ ਸਮਾਂ ਹੁੰਦਾ ਸੀ ਕਿ ਤੁਸੀਂ ਪਹਿਲਾਂ ਹੀ ਅੰਦਾਜ਼ਾ ਲਗਾ ਲੈਂਦੇ ਸੀ ਭਾਈ ਉਹ ਪਰਿਵਾਰ ਦੀ ਇੰਨੀ ਵੋਟ ਸਾਨੂੰ ਹੀ ਭੁਗਤਣੀ ਹੈ, ਲੇਕਿਨ ਹੁਣ ਇਹ ਕੋਈ ਕਨਫਰਮੇਸ਼ਨ ਨਹੀਂ ਹੈ ਕਿ ਇੱਕ ਪਰਿਵਾਰ ਦੀ ਵੋਟ ਇੱਕ ਹੀ ਪਾਰਟੀ ਨੂੰ ਭੁਗਤੂਗੀ, ਉਹ ਸਾਰੀਆਂ ਅਲੱਗ-ਅਲੱਗ ਨੇ।
ਹੂੰ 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 ਬਿਲਕੁਲ ਜੀ।
ਆਪਾਂ ਹੁਣ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ, ਤੁਹਾਨੂੰ ਵੀ ਪਤਾ ਹੈ ਵੀ ਕਿਸ ਤਰੀਕੇ ਦੇ ਨਾਲ ਪਿੰਡ ਸਮੀਕਰਨ ਬਦਲਦੇ ਨੇ।
ਹੂੰ ਬਿਲਕੁਲ ਬਿਲਕੁਲ। ਪਰ ਵੱਡੀ ਗੱਲ ਦੂਜੀ ਦੇਖਣ ਵਾਲੀ ਇਹ ਆ ਵੀ ਜਿਹੜੀ ਪੰਜਾਬ ਦੇ ਵਿੱਚ ਬਹੁਤੇ ਸਿਆਸੀ ਮਾਹਰਾਂ ਦਾ ਕਹਿਣਾ ਵੀ ਇਹ ਜਿਹੜੀਆਂ ਜਿਹੜੀਆਂ ਬਲਾਕ ਸੰਮਤੀ ਤੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੇ, ਇਹਨਾਂ ਦੇ ਵਿਧਾਨ ਸਭਾ ਚੋਣਾਂ ਦੇ ਨਾਲ ਕੋਈ ਨੇੜੇ ਤੇੜੇ ਦਾ ਵੀ ਜਿਹੜਾ ਵਾਹ ਵਾਸਤਾ ਨਹੀਂ ਹੁੰਦਾ।
ਹੂੰ
ਹਾਂ, ਇਹ ਜ਼ਰੂਰ ਥੋੜ੍ਹਾ ਜਿਹਾ ਹੁੰਦਾ ਵੀ ਜਿਹੜਾ ਉਸ ਮੌਕੇ ਦੀ ਸਰਕਾਰ ਹੁੰਦੀ ਆ ਉਹਦਾ ਬੈਨੀਫਿਟ ਲੈ ਜਾਂਦੀ ਆ।
ਹੂੰ ਬਿਲਕੁਲ।
ਪਰ ਬਹੁਤੇ ਲੋਕ ਤਾਂ ਇਹ ਵੀ ਕਹਿੰਦੇ ਸੁਣੇ ਗਏ ਨੇ ਵੀ ਇਹ ਵੀ ਜਿਹੜਾ ਪੰਜਾਬ ਦੇ ਉੱਤੇ ਜਿਹੜਾ ਲੋਕਾਂ ਉੱਤੇ ਭਾਰ ਆ, ਇਹ ਚੋਣਾਂ ਜਿਹੜੀ ਨੋਮੀਨੇਟ ਕਰ ਦੇਣੀ ਚਾਹੀਦੀ ਆ, ਕਿਉਂਕਿ ਵੱਡੇ ਖਰਚੇ ਹੁੰਦੇ ਨੇ ਪਰ ਨਿਕਲਦਾ ਕੁਝ ਨਹੀਂ ਇਹ ਚੋਣ ਦੇ ਵਿੱਚੋਂ।
ਹੂੰ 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 ਬਿਲਕੁਲ, ਇਹ ਇਹ ਗੱਲ ਬਿਲਕੁਲ ਸਿਆਣੀ ਹੈ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੋਕਾਂ ਦਾ ਜਿਹੜਾ ਸਮਾਂ ਬੜਾ ਕੀਮਤੀ ਹੈ, ਉਹ ਕੀਮਤੀ ਸਮਾਂ ਵੀ ਬਚ ਸਕਦਾ ਜੇਕਰ ਜਿਹਦੀ ਸਰਕਾਰ ਆਵੇ, ਕੋਈ ਇਹੋ ਜਿਹਾ ਰੈਜ਼ੋਲੂਸ਼ਨ ਪਾਸ ਹੋਵੇ ਜਿਸ ਦੇ ਮੱਦੇਨਜ਼ਰ ਜਿਹਦੀ ਸਰਕਾਰ ਆਉਂਦੀ ਆ ਉਹਦਾ ਹੀ ਪੰਚ ਸਰਪੰਚ, ਉਹਦੇ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ, ਉਹਨਾਂ ਦੀ ਉਹ ਉਹਨਾਂ ਦੀ ਐਮਸੀ, ਨਗਰ ਕੌਂਸਲ ਮੈਂਬਰ, ਮਤਲਬ ਸਾਰੇ ਹੀ ਉਹਨਾਂ ਦੇ ਹੀ ਹੋਣੇ ਚਾਹੀਦੇ ਨੇ।
ਹੂੰ
ਸ਼ਾਇਦ ਇਹ ਸਮਾਂ ਬਚ ਜੂ, ਕਿਉਂਕਿ ਆਏ ਦਿਨ ਹੀ ਕੋਡ ਲੱਗਿਆ ਰਹਿੰਦਾ। ਸ਼ਾਇਦ ਮੇਰੇ ਹਿਸਾਬ ਦੇ ਨਾਲ ਫਰਵਰੀ ਦੇ ਵਿੱਚ ਨਗਰ ਕੌਂਸਲ ਦੀਆਂ ਹੁਣ ਇਲੈਕਸ਼ਨਸ ਆ ਰਹੀਆਂ ਨੇ, ਇਹ ਤੋਂ ਬਾਅਦ ਹੁਣ ਫਰਵਰੀ ਮਾਰਚ ਦੇ ਵਿੱਚ ਉਹਨਾਂ ਦੀ ਤਿਆਰੀ ਹੋ ਜਾਣੀ ਹੈ।
ਜੀ ਜੀ ਬਿਲਕੁਲ।
ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਨਗਰ ਕੌਂਸਲ ਦੀ ਇਲੈਕਸ਼ਨ, ਉਹਦਾ ਫਿਰ ਕੋਡ ਉਸ ਤਰੀਕੇ ਨਾਲ ਲੱਗੇ, ਯਾਨੀ ਕਿ ਇਹ ਇਲੈਕਸ਼ਨ ਚੱਲਦੀ ਰਹਿੰਦੀਆਂ ਨੇ। ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਇਹ ਉਹਨਾਂ ਨੂੰ ਇਹ ਦੇ ਦੇਣੇ ਚਾਹੀਦੇ ਜਿਨ੍ਹਾਂ ਦੀ ਸਥਾਨਕ ਸਰਕਾਰ ਹੈ। ਅਗਲੀ ਗੱਲ ਸ਼੍ਰੋਮਣੀ ਅਕਾਲੀ ਦਲ ਤੇ ਜੇਕਰ ਆਪਾਂ ਥੋੜੀ ਚਰਚਾ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਅਪ ਹੋਈ ਹੈ।
ਹੂੰ
ਸੁਖਬੀਰ ਸਿੰਘ ਬਾਦਲ ਨੇ ਬਹੁਤ ਗਰਾਊਂਡ ਤੇ ਆ ਕੇ ਮਿਹਨਤ ਕੀਤੀ ਤੇ ਉਹਨਾਂ ਦਾ ਜਿਹੜਾ ਸੋਸ਼ਲ ਮੀਡੀਆ ਨੈਟਵਰਕ ਜਿਹੜਾ ਹੁਣ ਹੈਂਡਲ ਕਰ ਰਿਹਾ ਨਾ, ਜਿਹੜਾ ਵੀ ਕਰ ਰਿਹਾ, ਉਹ ਬਹੁਤ ਬਰੀਕੀ, ਹਾਂ ਉਹ ਬਹੁਤ ਬਰੀਕੀ ਨਾਲ ਦੇਖ ਰਿਹਾ ਹੈ ਕਿ ਸੋਸ਼ਲ ਮੀਡੀਆ ਤੇ ਕੀ ਚੱਲ ਰਿਹਾ।
ਜੀ ਜੀ ਐਕਟਿਵ। ਹੂੰ
ਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਵੀ ਸੋਸ਼ਲ ਮੀਡੀਆ ਤੇ ਨਜ਼ਰ ਹੈ, ਕਿਉਂਕਿ ਉਹ ਅਕਸਰ ਇਹ ਕਈ ਵਾਰ ਰੈਲੀਆਂ 'ਚ ਉਹਨਾਂ ਨੇ ਸੰਬੋਧਨ ਦੌਰਾਨ ਹੀ ਗੱਲ ਕਹੀ ਹੈ ਕਿ ਜਿਹੜੀ ਸਥਾਨਕ ਸਰਕਾਰ ਹੈ ਇਹ ਸੋਸ਼ਲ ਮੀਡੀਆ ਤੇ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕੀਤਾ, ਉਹਦੇ ਮੱਦੇਨਜ਼ਰ ਇਹਨਾਂ ਨੇ ਸਰਕਾਰ ਬਣਾਈ। ਤਾਂ ਇਹੀ ਮੇਰੇ ਹਿਸਾਬ ਦੇ ਨਾਲ ਹੁਣ ਉਹੀ ਟਰੈਕ ਤੇ ਉਹਨਾਂ ਨੂੰ ਇਹ ਲੱਗ ਰਿਹਾ ਕਿ ਸੋਸ਼ਲ ਮੀਡੀਆ ਤੇ ਜਿਹੜਾ ਪ੍ਰਚਾਰ ਕੀਤਾ ਗਿਆ ਸੀ ਪਹਿਲਾਂ ਆਮ ਆਦਮੀ ਪਾਰਟੀ ਦੁਆਰਾ, ਉਹ ਪ੍ਰਚਾਰ ਅਸੀਂ ਵੀ ਕਿਤੇ ਨਾ ਕਿਤੇ ਕਰੀਏ। ਯਾਨੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇਦਾਂ ਹੈ ਕਿ ਸੋਸ਼ਲ ਮੀਡੀਆ ਤੇ ਜੇਕਰ ਅਸੀਂ ਹਰੇਕ ਦੇ ਹੱਥ 'ਚ ਮੋਬਾਈਲ ਹੈ, ਜੇਕਰ ਇੱਕ ਘਰ ਦੇ ਵਿੱਚ ਪੰਜ ਜੀ ਨੇ ਤਾਂ ਪੰਜਾਂ ਜੀਆਂ ਦੇ ਕੋਲ ਮੋਬਾਈਲ ਨੇ, ਉਹਦਾ ਜ਼ਿਆਦਾ ਇਫੈਕਟ ਪੈਂਦਾ।
ਕਰੀਏ ਜੀ ਜੀ। ਗੁਰਪ੍ਰੀਤ ਜੀ, ਕਦੇ ਕਦੇ ਸਮਾਂ ਹੁੰਦਾ ਸੀਗਾ ਲੋਕ ਸ਼ਾਮ ਨੂੰ ਨਾ ਸਾਰੇ ਬਿਸਤਰਿਆਂ 'ਚ ਬਹਿ ਕੇ ਗੱਲਾਂ ਕਰਦੇ ਹੁੰਦੇ ਸੀ।
ਹੂੰ ਗੱਲਾਂ ਕਰਦੇ ਸੀ।
ਅੱਜ ਸਾਰੇ ਤੁਸੀਂ ਇਕੱਲੇ ਇਕੱਲੇ ਘਰ ਦੇ ਮੋਬਾਈਲ ਦੀ ਗੱਲ ਕੀਤੀ ਹੱਥਾਂ ਦੇ ਵਿੱਚ, ਅੱਜ ਹਰ ਜਿਹੜਾ ਨੌਜਵਾਨ ਆ, ਬੱਚਾ ਬੱਚੀ ਆ, ਤੇ ਉਹ ਸਾਰਿਆਂ ਦੇ ਹੱਥ 'ਚ ਮੋਬਾਈਲ ਹੁੰਦਾ।
ਹਾਂ ਹਾਂ
ਰਾਤ ਨੂੰ ਸਿਰਫ ਆਪਣੇ ਆਪਣੇ ਮੋਬਾਈਲਾਂ ਦੇ ਵਿੱਚ ਹੀ ਹੁੰਦੇ ਨੇ, ਕੋਈ ਕਿਸੇ ਨਾਲ ਲਿੰਕ ਰਾਬਤਾ ਨਹੀਂ ਕਰਦਾ, ਸਿਰਫ ਉਹ ਆਪਣੀ ਆਪਣੀ ਸੋਸ਼ਲ ਮੀਡੀਆ ਤੇ ਐਕਟੀਵਿਟੀਆਂ ਦੇਖਦੇ ਨੇ।
ਮੋਬਾਈਲ। ਹੂੰ ਹਾਂ, ਸੋਸ਼ਲ ਮੀਡੀਆ ਦਾ ਇਹੀ ਗੱਲ।
ਸੋਸ਼ਲ ਮੀਡੀਆ ਜਿਹੜਾ ਇੱਕ ਤਰੱਕੀ ਦੇ ਨਾਲ ਜਿੱਥੇ ਕਹਿ ਲਈਏ ਨਾ, ਇਹ ਜਿਹੜਾ ਸਾਧਨ, ਇਹ ਜਿਹੜਾ ਪੋਲੀਟੀਕਲ ਸਾਧਨ ਕਹਿ ਲਈਏ ਜਾਂ ਪ੍ਰਚਾਰ ਦਾ ਸਾਧਨ ਕਹਿ ਲਈਏ ਆਪਾਂ, ਉਹ ਵੀ ਵੱਡੇ ਰੂਪ ਵਿੱਚ ਅਮਲ ਦੇ ਵਿੱਚ ਲੋਕ ਲਿਆਉਂਦੇ ਨੇ।
ਹੂੰ ਦੇਖੋ, ਹਰੇਕ ਚੀਜ਼ ਦਾ ਪੋਜ਼ਿਟਿਵ ਤੇ ਨੈਗੇਟਿਵ ਪੁਆਇੰਟ ਦੋਨੇ ਨੇ। ਇਹ ਆਪਾਂ ਇਹ ਇੱਕ ਇੱਕ ਵੱਖਰਾ ਇਸ਼ੂ ਹੈ, ਲੇਕਿਨ ਇਸ ਦੇ ਉੱਪਰ ਚਰਚਾ ਕਿਸੇ ਦਿਨ ਜ਼ਰੂਰ ਕਰਾਂਗੇ।
ਜੀ
ਬਹੁਤ ਵੱਡਾ ਵਿਸ਼ਾ ਹੈ ਸੋਸ਼ਲ ਮੀਡੀਆ ਜਿਹੜਾ ਅੱਜ ਦਾ ਚੱਲ ਰਿਹਾ।
ਹੂੰ
ਸੋ ਗੱਲਬਾਤ ਉਹੀ ਕਰ ਰਹੇ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਜਿਹੜੇ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਹੁਣ ਘਰ ਘਰ ਤੱਕ ਪਹੁੰਚ ਕਰ ਰਹੇ ਨੇ। ਘਰ ਘਰ ਨੂੰ ਛੱਡੋ, ਉਹ ਇੱਕ ਵਿਅਕਤੀ ਤੱਕ ਪਹੁੰਚ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਰੇ, ਸ਼ਾਇਦ ਕਾਮਯਾਬ ਹੀ ਲੱਗ ਰਹੇ ਨੇ ਸੁਖਬੀਰ ਸਿੰਘ ਬਾਦਲ।
ਬਿਲਕੁਲ ਕਰ ਰਹੇ ਨੇ। ਹੂੰ ਬਿਲਕੁਲ
ਲੇਕਿਨ ਹੁਣ ਜਿਹੜੀ ਆਪੋਜੀਸ਼ਨ ਦੇ ਵਿੱਚ ਕਾਂਗਰਸ ਹੀ ਖੜੀ ਹੈ, ਅੱਜ ਦੇ ਜੇਕਰ ਆਪਾਂ ਨਤੀਜੇ ਦੇਖਦੇ ਹਾਂ, ਆਪੋਜੀਸ਼ਨ 'ਚ ਕਾਂਗਰਸ ਹੀ ਖੜੀ ਹੈ ਤੇ ਆਮ ਆਦਮੀ ਪਾਰਟੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਨੇ ਕਾਫੀ ਜਿਹੜੀਆਂ ਸੀਟਾਂ ਨੇ ਉਹ ਲੈ ਕੇ ਗਏ ਨੇ।
ਜੀ ਜੀ
ਇਸ ਸਭ ਦੇ ਦਰਮਿਆਨ ਇੱਕ ਜਿਹੜੀ ਚੀਜ਼ ਕਾਫੀ ਅਹਿਮ ਹੈ ਕਿ ਜਿਹੜੇ ਦਿੱਗਜ ਨੇ, ਜਿਹੜੇ ਐਮਐਲਏ ਨੇ, ਜਿਹੜੇ ਮੰਤਰੀ ਨੇ, ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਆਪਣੇ ਪਿੰਡੇ ਹਾਰ ਗਏ।
ਹੂੰ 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 ਉਹ ਪਿੰਡੇ ਹਾਰ ਗਏ, ਆਪਦੇ ਆਪਣੇ ਜਿਹੜੇ ਹਲਕੇ ਹਾਰ ਗਏ।
ਹਾਂ
ਤੇ ਇਹ ਵੱਡੀ ਗੱਲ ਜਿਹੜੀ ਸਾਹਮਣੇ ਆਈ ਆ ਵੀ ਲੋਕਾਂ ਦੀ ਨਾਰਾਜ਼ਗੀ ਕਿਤੇ ਨਾ ਕਿਤੇ ਉਹਨਾਂ ਨਾਲ ਸੀ।
ਹੂੰ ਦੇਖੋ, ਇਹ ਸ਼ਾਇਦ ਉਹਨਾਂ ਨੇ ਉਹਨਾਂ ਨੂੰ ਇਦਾਂ ਲੱਗਿਆ ਕਿ ਹੁਣ ਅਸੀਂ ਐਮਐਲਏ ਹਾਂ, ਹੁਣ ਸਾਨੂੰ ਪਿੰਡ ਕੰਨੀ ਧਿਆਨ ਦੇਣ ਦੀ ਕੀ ਲੋੜ ਹੈ।
ਹੂੰ
ਲੇਕਿਨ ਇਹ ਜਿਹੜਾ ਮੈਸੇਜ ਆਉਂਦਾ ਹੈ, ਇਹ ਸੋਸ਼ਲ ਮੀਡੀਆ ਦੀ ਗੱਲ ਫੇਰ ਸੋਸ਼ਲ ਮੀਡੀਆ ਤੇ ਆ ਗਈ, ਜਿਹੜਾ ਮੈਸੇਜ ਆਉਂਦਾ ਉਹ ਸੋਸ਼ਲ ਮੀਡੀਆ ਦੇ ਰਾਹੀਂ ਜਾਣਾ ਕਿ ਭਾਈ ਉਹ ਆਪਣਾ ਘਰ ਹਾਰ ਗਿਆ, ਵੀ ਆਪਣਾ ਘਰ ਹਾਰ ਗਿਆ, ਭਾਵੇਂ ਪੂਰਾ ਏਰੀਆ ਜਿੱਤ ਗਿਆ ਲੇਕਿਨ ਉਹ ਆਪਣਾ ਘਰ ਹਾਰ ਗਿਆ।
ਜਾਂਦਾ, ਬਿਲਕੁਲ ਪੂਰਾ ਜਿੱਤ ਗਿਆ।
ਦਿੱਗਜ ਲਾ ਲਓ ਤੁਸੀਂ ਕੁਲਦੀਪ ਸਿੰਘ ਧਾਲੀਵਾਲ ਤੇ ਹਾਂ ਜੀ ਹਾਂ, ਆਪਣੇ ਸਪੀਕਰ ਸਾਹਿਬ, ਉਹ ਆਪਣੇ ਹਾਂ ਸੰਧਵਾਂ ਸਾਹਿਬ ਤੇ ਗੁਰਮੀਤ ਸਿੰਘ ਮੀਤ ਹੇਅਰ, ਹੋਰ ਵੀ ਨੇ ਕਈ ਨੇ ਜਿਹੜੇ ਨੇ ਆਪਣਾ ਜਿਹੜਾ ਆਪਣਾ ਪਿੰਡੇ ਹਾਰ ਗਏ।
ਹੂੰ ਨਰਿੰਦਰ ਕੌਰ ਭਰਾਜ, ਕਰਤਾਰ ਸਿੰਘ ਸੰਧਵਾਂ ਜੀ ਹਾਰ ਗਏ।
ਜਿਸ ਤੋਂ ਬਾਅਦ ਇਹ ਗੱਲ ਚਰਚਾ ਦਾ ਵਿਸ਼ਾ ਕਾਫੀ ਜ਼ਰੂਰ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ ਕਿ ਆਪਣਾ ਪਿੰਡ ਕਿਉਂ ਹਾਰ ਗਏ।
ਹੂੰ
ਹੁਣ ਉਸ ਤੇ ਵੀ ਆਮ ਆਦਮੀ ਪਾਰਟੀ ਮੰਥਨ ਕਰੇਗੀ।
ਜੀ
ਸ਼ਾਇਦ ਇਹ ਵੀ ਇੱਕ ਚੀਜ਼ ਹੈ ਜੋ ਕਿ ਸਾਡੇ ਸੋਰਸਿਸ ਦੱਸ ਰਹੇ ਨੇ ਕਿ ਇਸ ਇਲੈਕਸ਼ਨ ਤੋਂ ਆਮ ਆਦਮੀ ਪਾਰਟੀ ਨੇ ਇੱਕ ਜਿਹੜਾ ਇਹ ਓਪੀਨੀਅਨ ਵੀ ਲਿਆ ਲੋਕਾਂ ਦਾ ਕਿ ਲੋਕਾਂ ਦੀ ਕੀ ਕੁਝ ਰਾਏ ਹੈ, ਲੋਕ ਕੀ ਚਾਹੁੰਦੇ ਨੇ, ਕਿੱਥੇ ਖੜੇ ਨੇ, ਕਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਖੜੇ ਨੇ।
ਹੂੰ
ਲੇਕਿਨ ਇਦਾਂ ਲੱਗ ਰਿਹਾ ਕਿ ਇਸ ਦੇ ਨਤੀਜਿਆਂ ਤੋਂ ਤੁਸੀਂ ਅੱਗੇ ਦੇ ਨਤੀਜਿਆਂ ਨੂੰ ਕੋਰਿਲੇਟ ਨਹੀਂ ਕਰ ਸਕਦੇ, ਯਾਨੀ ਕਿ ਵਿਧਾਨ ਸਭਾ ਦੇ ਨਾਲ ਆਪਾਂ ਕੋਰਿਲੇਟ ਨਹੀਂ ਕਰ ਸਕਦੇ।
ਹੂੰ ਨਹੀਂ ਕਰ ਸਕਦੇ।
ਇਹਨਾਂ ਦੀਆਂ ਜਿਹੜੀਆਂ ਨੇ ਗੱਲਾਂ ਬਾਤਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਹੋਰ ਨੇ, ਸਿਆਸੀ ਵਿਧਾਨ ਸਭਾ ਦੀਆਂ ਜਿਹੜੀਆਂ ਨੇ ਸਿਆਸੀ ਗੱਲਾਂ ਬਾਤਾਂ ਨੇ ਉਹ ਹੋਰ ਨੇ।
ਹੂੰ ਪਰ ਗੁਰਪ੍ਰੀਤ ਜੀ, ਕਿਸੇ ਨੂੰ ਰਾਸ ਆਇਆ ਹੋਵੇ ਨਾ ਹੋਵੇ ਚੋਣ, ਪਰ ਅਕਾਲੀ ਦਲ ਨੂੰ ਜ਼ਰੂਰ ਇਹ ਰਾਸ ਆਈ ਹੈ, ਕਿਉਂਕਿ ਅਕਾਲੀ ਦਲ ਦੀ ਜਿਹੜੀ ਤੁਸੀਂ ਪਹਿਲਾਂ ਵੀ ਗੱਲ ਕੀਤੀ ਆ, ਉਹ ਬੜ੍ਹਤ ਦਿਨ ਬਰ ਦਿਨ ਜਿਹੜੀ ਆ ਉਹ ਮਾਲਵੇ ਦੇ ਵਿੱਚ ਵੀ ਜਿਹੜੀ ਤੇ ਮਾਝੇ ਦੇ ਵਿੱਚ ਵੀ ਜਿਹੜੀ ਵੱਡੀ ਉਹਨਾਂ ਦੀ ਜਿਹੜੀ ਦੇਖਣ ਨੂੰ ਜਿਹੜੀ ਰੇਂਜ ਵਧੀਆ ਉਹਨਾਂ ਦੀ।
ਹੂੰ ਦੇਖੋ, ਬਿਲਕੁਲ ਬਿਲਕੁਲ ਇਹ ਗੱਲ ਅੱਜ ਸੀਐਮ ਸਾਹਿਬ ਨੂੰ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲਬਾਤ ਕਹਿਣ ਦਾ ਕਹਿਣ ਦੇ ਲਈ ਉਹ ਮਜਬੂਰ ਹੋਣਾ ਪਿਆ ਕਿ ਡਾਇਨਾਸੌਰ ਇੰਨੀ ਛੇਤੀ ਨਹੀਂ ਆ ਸਕਦੇ, ਕਿ ਫਿਰ ਡਾਇਨਾਸੌਰ ਦੇ ਸੁਪਨੇ ਲੈਣੇ ਨੇ ਤਾਂ ਫਿਰ ਡਾਇਨਾਸੌਰ ਹੀ ਜਿਵੇਂ ਨਹੀਂ ਆਏ ਉਵੇਂ ਅਕਾਲੀ ਦਲ ਵੀ ਨਹੀਂ ਆਣਗੇ। ਯਾਨੀ ਕਿ ਇੱਕ ਚੀਜ਼ ਜ਼ਰੂਰ ਹੈ ਕਿ ਹਰੇਕ ਦੇ ਜ਼ੁਬਾਨ ਤੇ ਹੁਣ ਅਕਾਲੀ ਦਲ ਮੁੜ ਤੋਂ ਜਿਹੜਾ ਇਹ ਘਰ ਕਰਨ ਲੱਗਿਆ, ਹਰੇਕ ਦੀ ਜ਼ੁਬਾਨ ਤੇ ਆਉਣ ਲੱਗਿਆ ਅਕਾਲੀ ਦਲ।
ਹੂੰ
ਲੇਕਿਨ ਦੂਸਰੇ ਪਾਸੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਸਮੀਕਰਨ ਬਦਲਣਗੇ, ਪ੍ਰਧਾਨ ਵੀ ਬਦਲਿਆ ਜਾ ਸਕਦਾ ਜੋ ਸਾਡੇ ਕੋਲ ਇਨਫੋਰਮੇਸ਼ਨ ਹੈ, ਕਿਉਂਕਿ ਚੰਨੀ ਸਾਹਿਬ ਨੇ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਆਪਣਾ ਏਰੀਆ ਕਲੀਨ ਸਵੀਪ ਕਰਤਾ, ਯਾਨੀ ਕਿ ਪੂਰਾ ਸਾਰੇ ਪਾਸੇ ਹੀ ਕਾਂਗਰਸ ਦੀ ਉੱਥੇ ਏਰੀਆ ਦੇ ਵਿੱਚ, ਮੋਰਿੰਡੇ ਏਰੀਆ ਦੇ ਵਿੱਚ ਸਾਰੇ ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜ਼ਿਆਦਾਤਰ ਨੇ ਜਿਹੜੀਆਂ ਉਹ ਇਹ ਇੱਧਰਲਾ ਏਰੀਆ, ਮੈਂ ਇਕੱਲੇ ਮੋਰਿੰਡੇ ਦੀ ਨਹੀਂ ਗੱਲਬਾਤ ਕਰੂੰਗਾ, ਚਮਕੌਰ ਸਾਹਿਬ, ਹੋਰ ਕਾਫੀ ਥਾਵਾਂ ਤੇ ਹੈ ਕਿ ਕਾਫੀ ਵੱਧ ਵੱਧ ਜਿਹੜੀਆਂ ਸੀਟਾਂ ਨੇ ਉਹ ਕਾਂਗਰਸ ਲੈ ਕੇ ਗਏ।
ਬਿਲਕੁਲ। ਹੂੰ
ਸ਼ਾਇਦ ਚੰਨੀ ਸਾਹਿਬ ਦਾ ਉੱਥੇ ਜ਼ਿਆਦਾ ਰਸੂਖ ਹੈ। ਹੁਣ ਇਸ ਤੇ ਆਮ ਆਦਮੀ ਪਾਰਟੀ ਮੰਥਨ ਕਰੇਗੀ ਕਿ ਸਾਡੇ ਤੋਂ ਕਿੱਥੇ ਘਾਟ ਰਹੀ ਹੈ, ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨਾਲ ਕਿਉਂ ਨਹੀਂ ਜੁੜ ਸਕੇ, ਤਾਂ ਫਿਰ ਉਹ ਐਮਐਲਏ ਤੇ ਗੱਲ ਆਏਗੀ।
ਹੂੰ ਜੀ ਜੀ ਜੀ
ਯਾਨੀ ਕਿ ਹੁਣ ਗਰਾਊਂਡ ਜ਼ੀਰੋ ਤੋਂ ਲੈ ਕੇ ਉਹ ਉੱਪਰ ਤੱਕ ਇਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਇਲੈਕਸ਼ਨਸ ਤੋਂ ਬਾਅਦ ਸ਼ੁਰੂ ਹੋਣਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਉਹ ਜਿੱਤ ਦਰਜ ਕਰ ਸਕਣ ਆਪਣੇ।
ਬਿਲਕੁਲ ਸ਼ੁਰੂ ਹੋਣਾ। ਹੂੰ
ਹਾਲਾਂਕਿ ਹਰੇਕ ਸਿਆਸੀ ਪਾਰਟੀ ਕਹਿੰਦੀ ਹੈ, ਲੇਕਿਨ ਹੁਣ ਮਾਮਲਾ ਜਿਹੜਾ ਉਹ ਬੜਾ ਟਫ ਸਿਚੁਏਸ਼ਨ ਤੇ ਖੜ ਚੁੱਕਿਆ।
ਹੂੰ
ਆਉਣ ਵਾਲੇ ਸਮੇਂ ਦੇ ਵਿੱਚ ਡੇ ਬਾਈ ਡੇ ਸਿਚੁਏਸ਼ਨ ਇੰਨੀ ਟਫ ਹੋ ਰਹੀ ਹੈ ਕਿ ਕਿਸੇ ਨੂੰ ਨਹੀਂ ਪਤਾ ਕਿ ਕੱਲ ਕੀ ਹੋਣਾ।
ਕੀ ਹੋਣ ਵਾਲਾ।
ਜੇਕਰ ਕੋਈ ਅਜਿਹਾ ਕੋਈ ਕੋਈ ਚੀਜ਼ ਦਿੱਕਤ ਚ ਆ ਜਾਂਦੀ ਹੈ ਤਾਂ ਫਿਰ ਉਹ ਕਿਸੇ ਪਾਰਟੀ ਲਈ ਬਹੁਤ ਵੱਡੀ ਜਿਹੜੀ ਹੈ ਪਰੇਸ਼ਾਨੀ ਵੀ ਖੜੀ ਕਰ ਸਕਦੀ ਹੈ। ਕਿਸੇ ਨੂੰ ਕੁਝ ਨਹੀਂ ਪਤਾ, ਕਿਉਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੇਅਦਬੀ ਵਾਲਾ ਮਾਮਲਾ ਸਾਹਮਣੇ ਆਇਆ ਸੀ, ਉਸ ਤੋਂ ਬਾਅਦ ਲੋਕਾਂ ਦੇ ਮਨਾਂ ਦੇ ਵਿੱਚ ਅਜਿਹੀ ਚੀਜ਼ ਘਰ ਕਰ ਗਈ ਤੇ ਉਹਨਾਂ ਨੇ ਪੱਚੀ ਸਾਲ ਦਾ ਸੁਪਨਾ ਦੇਖਣ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਸਾਈਡ ਤੇ ਸੁੱਟਤਾ ਤੇ ਕਾਂਗਰਸ ਸੱਤਾ ਸੱਤਾ ਦੇ ਵਿੱਚ ਆ ਗਈ।
ਹੂੰ ਬਿਲਕੁਲ ਆ ਗਈ।
ਇਹੀ ਜਿਹੜਾ ਏਜੰਡਾ ਜਾਂ ਇਹੀ ਜਿਹੜੀ ਮੰਗ ਨੂੰ ਲੈ ਕੇ ਲੋਕਾਂ ਨੇ ਕਿਹਾ ਕਿ ਭਾਈ ਬੇਅਦਬੀਆਂ ਹੋਈਆਂ, ਇਨਸਾਫ ਨਹੀਂ ਮਿਲਿਆ। ਹਾਲਾਂਕਿ ਬੇਅਦਬੀਆਂ ਦਾ ਇਨਸਾਫ ਹਲੇ ਵੀ ਨਹੀਂ ਮਿਲਿਆ, ਹਲੇ ਵੀ ਨਹੀਂ ਮਿਲਿਆ, ਲੇਕਿਨ ਉਹ ਉਸ ਟਾਈਮ ਤੇ ਇੱਕ ਕਹਿ ਲਈਏ ਕਿ ਪਰਸੈਪਸ਼ਨ ਬਣਾਈ ਗਈ, ਇੱਕ ਤਰ੍ਹਾਂ ਦੀ ਜਿਹੜੀ ਹੈ ਮਾਈਂਡ ਦੇ ਵਿੱਚ ਉਹ ਚੀਜ਼ ਸੈੱਟ ਕੀਤੀ ਗਈ ਜਿਸ ਦੇ ਤਹਿਤ ਕਿ ਕਾਂਗਰਸ ਦੀ ਸਰਕਾਰ ਆ ਗਈ।
ਨਹੀਂ ਮਿਲਿਆ ਹੈਗਾ। ਹੂੰ ਜੀ ਕੀਤੀ ਗਈ।
ਉਹ ਤੋਂ ਬਾਅਦ ਕਾਂਗਰਸ ਦੇ ਵਿੱਚ ਵੀ ਹਾਲਾਂਕਿ ਬਹੁਤ ਬਹੁਤਾ ਚੰਗਾ ਨਹੀਂ ਚੱਲ ਰਿਹਾ, ਕਿਉਂਕਿ ਆਪਾਂ ਅਕਸਰ ਜਿਹੜੇ ਨਿੱਤ ਨਹੀਂ ਬਿਆਨ ਸੁਣਦੇ ਹਾਂ।
ਹੂੰ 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 ਬਿਲਕੁਲ।
ਮੈਂ ਨਾਲ ਹੀ ਬੀਜੇਪੀ ਤੋਂ ਜਿਹੜੇ ਨੇ ਆਗੂ, ਸੀਨੀਅਰ ਆਗੂ ਕੈਪਟਨ ਅਮਰਿੰਦਰ ਸਿੰਘ ਦੀ ਗੱਲਬਾਤ ਕਰੂੰਗਾ, ਪਹਿਲਾਂ ਕਾਂਗਰਸ ਹੁੰਦੇ ਸੀ, ਉਹਨਾਂ ਨੇ ਵੀ ਜਿਵੇਂ ਚਰਚਾ ਛੇੜੀ ਹੈ ਅਕਾਲੀ ਦਲ ਦੀਆਂ ਥੋੜ੍ਹੀਆਂ ਤਾਰੀਫਾਂ ਲਾ ਲਓ ਜਾਂ ਫਿਰ ਅਕਾਲੀ ਦਲ ਭਾਜਪਾ ਦੇ ਗੱਠਜੋੜ ਨੂੰ ਲੈ ਲਓ, ਤਾਂ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬੜਾ ਰੋਸ ਹੈ ਕਿ ਭਾਈ ਕੈਪਟਨ ਸਾਹਿਬ ਕੌਣ ਹੁੰਦੇ ਨੇ ਇਸ ਤਰੀਕੇ ਨਾਲ ਆਪਣੀਆਂ ਸਟੇਟਮੈਂਟਾਂ ਦੇਣੇ ਵਾਲੇ।
ਹੂੰ ਜੀ ਹੂੰ ਉਹ ਦੇਣ ਵਾਲਾ। ਹੂੰ
ਸ਼ਾਇਦ ਉਹਨਾਂ ਨੇ ਤਾਂ ਡਾਇਰੈਕਟ ਗੱਲ ਕਹਿਤੀ ਕਿ ਜਦੋਂ ਵੀ ਪਟਿਆਲੇ ਤੋਂ ਭਾਰਤੀ ਜਨਤਾ ਪਾਰਟੀ ਆਪਣਾ ਕੋਈ ਨਾ ਕੋਈ ਕੈਂਡੀਡੇਟ ਖੜਾ ਕਰਦੀ, ਮੈਨੂੰ ਤਾਂ ਪੁੱਛਿਆ ਨਹੀਂ ਜਾਂਦਾ, ਕਿਉਂਕਿ ਉਹ ਰਾਜੇ ਮਹਾਰਾਜਿਆਂ ਵਾਲੀ ਫੀਲਿੰਗ ਦੇ ਵਿੱਚ ਅੱਜ ਵੀ ਬੈਠੇ ਨੇ, ਉਹ ਅਜੇ ਬੈਠੇ ਨੇ ਕਿ ਪਹਿਲਾਂ ਕੈਪਟਨ ਨੂੰ ਪੁੱਛੋ, ਉਸ ਤੋਂ ਬਾਅਦ ਤੁਸੀਂ ਕਿਸੇ ਨੂੰ ਟਿਕਟ ਦੇਣੀ ਹੈ ਤਾਂ ਦਿੱਤੀ ਜਾਵੇ।
ਪੁੱਛਿਆ ਨਹੀਂ ਜਾਂਦਾ। ਹੂੰ ਲੈਂਦੇ ਨੇ। ਹੂੰ ਬਿਲਕੁਲ।
ਲੇਕਿਨ ਬੀਜੇਪੀ ਦਾ ਆਪਣਾ ਇੱਕ ਸਟਰਕਚਰ ਹੈ, ਆਪਣਾ ਇੱਕ ਸਿਸਟਮੈਟੀਕਲ ਤਰੀਕੇ ਨਾਲ ਉਹਨਾਂ ਦਾ ਸੰਗਠਨ ਹੈ, ਉਹਦੇ ਮੁਤਾਬਕ ਹੀ ਚੱਲਦੇ ਨੇ।
ਹੂੰ
ਭਾਈ ਜਿਸ ਗਰਾਊਂਡ ਤੋਂ ਬੰਦਾ ਉੱਠ ਕੇ ਉੱਠ ਕੇ ਉੱਪਰ ਤੱਕ ਜਾਂਦਾ, ਉਹਨੂੰ ਦੇਖਿਆ ਜਾਂਦਾ।
ਹੂੰ
ਆ ਹੁਣ ਤੁਸੀਂ ਇਹਨਾਂ ਦੇ ਕਾਰਜਕਾਰੀ ਪ੍ਰਧਾਨ ਦੀ ਜਿਹੜੇ ਨਵੇਂ ਲੱਗੇ ਨੇ ਨਿਤਿਨ ਨਵੀਨ, ਜਿਹੜੇ ਨੇ ਬਿਹਾਰ ਤੋਂ, ਉਹ ਕੈਬਨਿਟ ਮੰਤਰੀ ਸਨ, ਲੇਕਿਨ ਹੁਣ ਉਹ ਕਾਰਜਕਾਰੀ ਪ੍ਰਧਾਨ ਲਾਤੇ।
ਜੀ ਹਾਂ ਬਣਾਏ ਨੇ।
ਪੂਰੇ ਮੁਲਕ ਦੇ। ਇਹ ਵੱਡੀ ਗੱਲ ਹੈ, ਯਾਨੀ ਕਿ ਇਹਦੇ ਵਿੱਚ ਮੁੱਲ ਪੈਂਦਾ ਬੀਜੇਪੀ ਦੇ ਵਿੱਚ ਹਰੇਕ ਵਰਕਰ ਦਾ ਗਰਾਊਂਡ ਤੋਂ ਬਾਅਦ ਕੰਮ ਦੇਖਦੇ ਨੇ ਉਹ।
ਵੱਡੀ ਗੱਲ, ਕੰਮ ਦੇਖਦੇ ਨੇ ਉਹ।
ਲੇਕਿਨ ਕੈਪਟਨ ਸਾਹਿਬ ਦਾ ਜੋ ਕਹਿਣਾ ਸੀਗਾ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਮੈਨੂੰ ਪੁੱਛਦੇ ਨਹੀਂ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਵੀ ਚੀਜ਼ਾਂ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਪ੍ਰੈਸ ਦੇ ਮੁਖਾਤਬ ਹੁੰਦੇ ਜਦੋਂ ਸਵਾਲ ਕੀਤਾ ਗਿਆ ਪ੍ਰੈਸ ਕਰਮੀਆਂ ਦੁਆਰਾ, ਤਾਂ ਉਹਨਾਂ ਨੇ ਕਿਸੇ ਹੋਰ ਢੰਗ ਦੇ ਨਾਲ ਉਹਨਾਂ ਦੇ ਹੋਰ ਬੰਦੇ ਨੇ ਜਵਾਬ ਦਿੱਤਾ। ਤਾਂ ਹੁਣ ਬੜੇ ਕੰਪੀਟੀਸ਼ਨ 'ਚ ਨੇ ਸਿਚੁਏਸ਼ਨ।
ਪਰ ਕੈਪਟਨ ਸਾਹਿਬ ਦੇ ਉੱਤੇ ਇਲਜ਼ਾਮ ਇਹ ਲੱਗਦੇ ਨੇ ਵੀ ਕੈਪਟਨ ਸਾਹਿਬ ਜਦੋਂ ਸੱਤਾ 'ਤੇ ਹੁੰਦੇ ਨੇ ਜਾਂ ਮੁੱਖ ਮੰਤਰੀ ਦੀ ਕੁਰਸੀ ਤੇ ਜਿਹੜੇ ਬੈਠੇ ਹੁੰਦੇ ਨੇ, ਉਸ ਵੇਲੇ ਉਹਨਾਂ ਦੇ ਮਹਿਲਾਂ ਦੇ ਜਿਹੜੇ ਕੁੰਡੀਆਂ ਅੰਦਰੋਂ ਲੱਗੀਆਂ ਹੁੰਦੀਆਂ ਨੇ ਤੇ ਹਰ ਆਉਣ ਜਾਣ ਵਾਲੇ ਨੂੰ ਬੜਾ ਖੱਜਲ ਖੁਆਰ ਹੋਣਾ ਪੈਂਦਾ, ਤਾਂ ਕਰਕੇ ਸ਼ਾਇਦ ਉਹਨਾਂ ਨੂੰ ਕਿਨਾਰੇ ਪਾਸੇ ਕੀਤਾ ਗਿਆ।
ਹੂੰ ਬਿਲਕੁਲ ਬਿਲਕੁਲ। ਦੇਖੋ ਦੇਖੋ ਹੁਣ ਹਾਂ, ਦੇਖੋ ਹੁਣ ਉਹੋ ਜਿਹੀਆਂ ਗੱਲਾਂ ਨਹੀਂ ਰਹੀਆਂ। ਹੁਣ ਹਰੇਕ ਬੰਦਾ ਰਾਜਾ, ਹਰੇਕ ਬੰਦਾ ਮਹਾਰਾਜਾ।
ਜੀ,
ਉਹ ਕਹਿੰਦਾ ਭਾਈ ਮੇਰੀ ਮੱਤ ਦਾ ਇਸਤੇਮਾਲ ਮੈਂ ਕਿਵੇਂ ਕਰਨਾ ਮੈਨੂੰ ਪਤਾ, ਮੈਂ ਕਿਹਨੂੰ ਵੋਟ ਪਾਉਣੀ ਕਿਹਨੂੰ ਨਹੀਂ ਪਾਉਣੀ।
ਮੈਨੂੰ ਪਤਾ, ਬਿਲਕੁਲ
ਪਹਿਲਾਂ ਪਹਿਲਾਂ ਗੱਲਾਂ ਹੋਰ ਹੁੰਦੀਆਂ ਸੀ, ਹੁਣ ਗੱਲਾਂ ਹੋਰ ਨੇ। ਤਾਂ ਹੁਣ ਸ਼ਾਇਦ ਕੈਪਟਨ ਸਾਹਿਬ ਨੂੰ ਇੰਦਾ ਲੱਗ ਰਿਹਾ ਕਿ ਉਹ ਆਪਣੇ ਬੱਚਿਆਂ ਦਾ ਭਵਿੱਖ ਥੋੜ੍ਹਾ ਜਿਹਾ ਤੈਅ ਕਰ ਦੇਣ ਵਧੀਆ ਤਰੀਕੇ ਦੇ ਨਾਲ।
ਕਰਦੇ ਨੇ, ਬਿਲਕੁਲ।
ਉਹਨਾਂ ਦਾ ਹੁਣ ਲੰਘ ਚੁੱਕੇ ਆ, ਉਹ ਆਪਣੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਹੋਰ ਵੀ ਸਿਆਸੀ ਜਿਹੜਾ ਦਾਅ ਪੇਚ ਖੇਡ ਸਕਦੇ ਨੇ, ਲੇਕਿਨ ਉਹਦੇ ਬਾਰੇ ਹਜੇ ਕੁਝ ਨਹੀਂ ਕਿਹਾ ਜਾ ਸਕਦਾ, ਕਿਉਂਕਿ ਕਾਫੀ ਸੋਰਸਿਸ ਕੁਝ ਅਜਿਹੀਆਂ ਜਾਣਕਾਰੀ ਵੀ ਦੇ ਰਹੇ ਨੇ।
ਹੂੰ ਹੂੰ
ਉਹਨਾਂ ਬਾਬਤ ਵੀ ਤੁਹਾਨੂੰ ਜਿਹੜੀ ਆ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਅਪਡੇਸ਼ਨ ਦਿੱਤੀ ਜਾਏਗੀ। ਲੇਕਿਨ ਫਿਲਹਾਲ ਦੀਆਂ ਜਿਹੜੀ ਚੋਣਾਂ ਦੀ ਗੱਲਬਾਤ ਕਰ ਰਹੀ, ਤੁਸੀਂ ਕੁਝ ਕਹਿਣਾ ਚਾਹ ਰਹੇ ਹੋ?
ਪਰ ਗੁਰਪ੍ਰੀਤ ਜੀ, ਦੂਜੀ ਪੰਜਾਬ ਦੇ ਵਿੱਚ ਜਿਹੜੀ ਵੱਡੀ ਹੁਣ ਗੈਂਗ, ਜਿਹੜਾ ਗੈਂਗਿਜ਼ਮ ਆ, ਉਹ ਜਿਹੜਾ ਨਿੱਤ ਦਿਨ ਕੋਈ ਨਾ ਕੋਈ ਵਾਰਦਾਤ ਹੋ ਰਹੀ ਹੈ।
ਬਿਲਕੁਲ, ਦੇਖੋ ਗੈਂਗਸਟਰਵਾਦ ਦੀ ਜੇਕਰ ਗੱਲਬਾਤ ਕੀਤੀ ਜਾਏ ਤਾਂ ਚਾਰ ਤੋਂ ਪੰਜ ਜਿੰਨੇ ਕਿ ਮੇਰੀ ਸਮਝ ਚ ਨੇ ਖਿਲਾੜੀ ਕਬੱਡੀ ਦੇ, ਵੀਹ ਸੌ ਬਾਈ ਤੋਂ ਬਾਅਦ ਚਾਰ ਤੋਂ ਪੰਜ ਖਿਡਾਰੀ ਨੇ ਜਿਹੜੇ ਚੋਟੀ ਦੇ ਖਿਡਾਰੀ ਸੀ।
ਹੂੰ ਮਾਰੇ ਜਾ ਚੁੱਕੇ ਨੇ ਜੀ।
ਹੁਣ ਜਿਹੜਾ ਰੀਸੈਂਟਲੀ ਰਾਣਾ ਵਾਲਾ ਚੌਰੀਆ ਸ਼ਰੇਆਮ ਮਾਰਿਆ ਤਾਂ ਉਹ ਪ੍ਰਮੋਟਰ ਸੀ।
ਹਾਂ, ਬਿਲਕੁਲ।
ਉਹ ਪ੍ਰਮੋਟਰ ਦੀ ਕੀ ਗਲਤੀ ਹੈ? ਉਹਨੂੰ ਬਾਅਦ ਦੇ ਵਿੱਚ ਗੈਂਗਸਟਰ ਗੈਂਗਸਟਰਵਾਦ ਦੇ ਨਾਲ ਜੋੜ ਕੇ ਦੇਖਿਆ ਗਿਆ। ਹਾਲਾਂਕਿ ਕੁਝ ਚੀਜ਼ਾਂ ਪੁਸ਼ਟੀ ਕੀਤੀ ਗਈ, ਕੁਝ ਚੀਜ਼ਾਂ ਪੁਸ਼ਟੀ ਨਹੀਂ ਵੀ ਕੀਤੀ ਗਈ, ਅਸੀਂ ਉੱਧਰ ਨਹੀਂ ਜਾ ਰਹੇ।
ਹੂੰ ਹੂੰ
ਮਸਲਾ ਇੱਥੇ ਹੈ ਕਿ ਉਸ ਜਿਹੜਾ ਕਬੱਡੀ ਕੱਪ ਹੋ ਰਿਹਾ ਸੀ ਉੱਥੇ ਸੀਨੀਅਰ ਪੁਲਿਸ ਅਫਸਰ ਵੀ ਸੀ, ਕੀ ਉੱਥੇ ਸਿਕਿਉਰਿਟੀ ਦੇ ਲਿਹਾਜ਼ ਨਾਲ ਕੋਈ ਚੂਕ ਰਹੀ ਹੈ, ਕੀ ਰਿਹਾ?
ਹੂੰ
ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਹੈ, ਇਹਦੇ ਵਿੱਚ ਇੱਕ ਹੋਰ ਵੱਡੀ ਗੱਲ ਹੈ, ਤੁਸੀਂ ਗੱਲ ਪੂਰੀ ਕਰੋ, ਮੈਂ ਫਿਰ ਬਾਅਦ 'ਚ ਕਰਦਾ।
ਪਰ ਗੁਰਪ੍ਰੀਤ ਜੀ, ਤੁਸੀਂ ਵੱਡੀ ਗੱਲ ਇਹ ਦੇਖੋ, ਸਰਕਾਰ ਦੇ ਨੱਕ ਥੱਲੇ ਹੋਇਆ,
ਹੂੰ ਹਾਂ, ਇਹ ਵੱਡੀ ਚੀਜ਼ ਹੈ। ਮੋਹਾਲੀ ਦੇ ਵਿੱਚ ਹੋਇਆ, ਮੋਹਾਲੀ ਦੇ ਵਿੱਚ ਹੋਇਆ, ਲੇਕਿਨ ਜਿਸ ਤਰੀਕੇ ਦੇ ਨਾਲ ਇਹ ਗੋਲੀਆਂ ਮਾਰੀਆਂ ਗਈਆਂ ਨੇ ਤਾਂ ਉਹ ਤੋਂ ਬਾਅਦ ਸਵਾਲ ਹਾਲਾਂਕਿ ਕਈ ਉੱਠ ਰਹੇ ਨੇ ਵੀ ਭਾਈ ਸ਼ਰੇਆਮ ਦਿਨ ਦਿਹਾੜੇ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਆਖਿਰ ਕੌਣ ਬਚਾਅ ਕਰੇਗਾ, ਆਮ ਬੰਦੇ ਦੀ ਜਾਨ ਮਾਲ ਦੀ ਰਾਖੀ ਕੌਣ ਕਰੇਗਾ?
ਮੋਹਾਲੀ ਦੇ ਵਿੱਚ ਹੋਇਆ। ਹੂੰ ਕੌਣ ਕਰੇਗਾ?
ਉਸ ਤੋਂ ਬਾਅਦ ਇੱਕ ਜਿਹੜੀ ਸਟੇਟਮੈਂਟ ਸਾਂਝੀ ਕੀਤੀ ਉਹ ਇਹ ਸੀ ਕੈਬਨਿਟ ਮੰਤਰੀ ਹੋਰਾਂ ਦੀ, ਉਹ ਕਹਿੰਦੇ ਪਿਛਲੀਆਂ ਸਰਕਾਰਾਂ ਦੇ ਕੰਡੇ ਬੀਜੇ ਹੋਏ ਅਸੀਂ ਵੱਢ ਰਹੇ ਹਾਂ। ਵੀ ਭਾਈ ਚਾਰ ਸਾਲ ਹੋ ਗਏ ਤੁਹਾਡੀ ਸਰਕਾਰ ਨੂੰ, ਤੁਸੀਂ ਕੀ ਕੀਤਾ?
ਹੂੰ ਹੂੰ
ਪਿਛਲੀਆਂ ਸਰਕਾਰਾਂ ਨੇ ਜੋ ਗੈਂਗਸਟਰਵਾਦ ਖੜਾ ਕੀਤਾ, ਤੁਸੀਂ ਉਹਨਾਂ ਨੂੰ ਚਾਰ ਸਾਲ 'ਚ ਕਿੰਨੀ ਕੁ ਠੱਲ ਪਾਈ ਉਹ ਦੱਸੋ। ਉਹ ਤਾਂ ਰੁਕ ਨਹੀਂ, ਮਰਡਰ ਤਾਂ ਰੁਕ ਹੀ ਨਹੀਂ ਰਹੇ।
ਜਦੋਂ ਜਦੋਂ ਚਾਰ ਸਾਲ ਦੇ ਵਿੱਚ ਕੰਡੇ ਚੁਗ ਨਹੀਂ ਜਾ ਸਕੇ, ਹੁਣ ਅੱਠ ਸਾਲ ਲੱਗਣਗੇ।
ਹੂੰ ਹਾਂ, ਇਹ ਇਹ ਵੱਡਾ ਸਵਾਲ ਹੈ ਵੀ ਅੱਗੇ ਹੁਣ ਸਾਲ ਉਹਨਾਂ ਦੇ ਇਲੈਕਸ਼ਨ ਨੂੰ, ਉਹਨਾਂ ਦੇ ਕਾਰਜਕਾਲ ਨੂੰ ਰਹਿ ਗਿਆ ਤੇ ਚਾਰ ਸਾਲ 'ਚ ਕੁਝ ਕੀਤਾ ਨਹੀਂ, ਹੁਣ ਕੀ ਕਰਨਗੇ ਅੱਗੇ?
ਹੂੰ
ਸਵਾਲ ਵੱਡਾ ਇਹ ਹੈ।
ਹੂੰ
ਦੇਖੋ ਅਸੀਂ ਕਿਸੇ ਨੂੰ ਕਿਸੇ ਦਾ ਕ੍ਰਿਟਿਸਿਜ਼ਮ ਨਹੀਂ ਕਰ ਰਹੇ, ਮਸਲਾ ਇੱਥੇ ਹੈ ਕਿ ਇਹ ਕਬੱਡੀ ਖਿਡਾਰੀ ਟਾਰਗੇਟ ਤੇ ਕਿਉਂ ਨੇ?
ਬਿਲਕੁਲ। ਕਿਉਂ?
ਇਹ ਵੱਡਾ ਸਵਾਲ ਹੈ। ਕਬੱਡੀ ਖਿਡਾਰੀ ਟਾਰਗੇਟ ਤੇ ਕਿਉਂ ਨੇ? ਕਿਉਂ ਜਿਹੜੇ ਗੈਂਗਸਟਰ ਸ਼ਰੇਆਮ ਇਸ ਤਰੀਕੇ ਨਾਲ ਗੋਲੀਆਂ ਮਾਰ ਜਾਂਦੇ ਨੇ, ਬਾਅਦ ਵਿੱਚ ਸੋਸ਼ਲ ਮੀਡੀਆ ਤੇ ਪੋਸਟ ਪਾਈ ਜਾਂਦੀ ਹੈ ਭਾਈ ਸਾਡੇ ਵੱਲੋਂ ਕੰਮ ਕੀਤਾ ਗਿਆ, ਜ਼ਿੰਮੇਵਾਰੀ ਲਈ ਜਾਂਦੀ ਹੈ।
ਜ਼ਿੰਮੇਵਾਰੀ ਲਈ ਜਾਂਦੀ ਹੈ।
ਤਾਂ ਵਿਦੇਸ਼ਾਂ 'ਚ ਬੈਠੇ ਨੇ ਕੋਈ ਕੋਈ ਬੰਦੇ, ਮਤਲਬ ਬਹੁਤ ਜ਼ਿਆਦਾ ਆਮ ਬੰਦੇ ਦੇ ਜ਼ੁਬਾਨ ਤੇ ਹੈ ਗੱਲ ਜਦੋਂ ਦਾ ਰਾਣਾ ਬਲਾਚੌਰੀਏ ਨੂੰ ਜਿਹੜਾ ਮਾਰਿਆ ਕਿ ਬਹੁਤ ਮਾੜਾ ਹੋਇਆ। ਦੇਖੋ, ਨਿੱਜੀ ਤੌਰ ਤੇ ਬੰਦਾ ਕੁਝ ਵੀ ਹੋ ਸਕਦਾ, ਲੇਕਿਨ ਇਸ ਤਰੀਕੇ ਦੇ ਨਾਲ, ਕਿਉਂਕਿ ਜਿੰਨਾ ਕੁ ਸ਼ਾਇਦ ਮੈਨੂੰ ਇਨਫੋਰਮੇਸ਼ਨ ਹੈ ਕਿ ਹਫਤਾ ਦਸ ਦਿਨ ਪਹਿਲਾਂ ਹੀ ਉਹਦੀ ਵਿਚਾਰੇ ਦੀ ਮੈਰਿਜ ਹੋਈ ਸੀ, ਵਿਆਹ ਹੋਇਆ ਸੀਗਾ।
ਬਿਲਕੁਲ। ਵਿਆਹ ਹੋਏ ਸੀ। ਹੂੰ
ਉਸ ਤੋਂ ਬਾਅਦ ਹੁਣ ਕਿਸੇ ਦੀ ਕੀ ਰੰਜਿਸ਼ ਹੈ ਇਹ,
ਜਿਵੇਂ ਸਿਆਣੇ ਕਹਿੰਦੇ ਨੇ, ਅਜੇ ਤਾਂ ਮਹਿੰਦੀ ਦੇ ਰੰਗ ਵੀ ਜਿਹੜੇ ਫਿੱਕੇ ਨਹੀਂ ਸੀ ਪਏ।
ਹਾਂ ਮਤਲਬ ਬੜਾ ਬੜੀ ਦੁੱਖ ਦੀ ਗੱਲ ਹੈ। ਤੇ ਗੱਲ ਪਤਾ ਨਹੀਂ ਕੀ ਹੈ ਐਕਚੁਅਲ ਦੇ ਵਿੱਚ, ਅਸਲੀਅਤ ਦੇ ਵਿੱਚ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਮਤਲਬ ਦਿਨ ਦਿਹਾੜੇ ਇਸ ਤਰੀਕੇ ਦੇ ਨਾਲ ਕਤਲ ਹੋਣਾ ਉਹ ਗਲਤ ਨੇ, ਕਿਉਂਕਿ ਆਮ ਬੰਦੇ ਦੀ ਜਾਨ ਮਾਲ ਦੀ ਰਾਖੀ ਫਿਰ ਕੌਣ ਕਰੇਗਾ ਜੇਕਰ ਇਸ ਤਰੀਕੇ ਦੇ ਨਾਲ ਇੰਨੇ ਸਖਤ ਸੁਰੱਖਿਆ ਦੇ ਪਹਿਰੇ ਹੇਠ, ਜਿਸ ਦੇ ਵਿੱਚ ਸੀਨੀਅਰ ਲੈਵਲ ਦੇ ਪੁਲਿਸ ਕਰਮੀ ਮੌਕੇ ਤੇ ਮੌਜੂਦ ਹੋਣ, ਤੇ ਉੱਥੇ ਹੀ ਕਈ ਜਿਹੜੇ ਪੰਜਾਬੀ ਗਾਇਕ ਵੀ ਪਹੁੰਚੇ ਹੋਏ ਸੀ, ਇੱਕ ਗਾਇਕ ਨੇ ਉੱਥੇ ਆਪਣਾ ਅਖਾੜਾ ਵੀ ਲਾਉਣਾ ਸੀ, ਤੇ ਬਹੁਤ ਅਜਿਹੀ ਚੀਜ਼ਾਂ ਨੇ।
ਹੂੰ ਪਹੁੰਚਣਾ ਸੀ,
ਬਾਅਦ ਦੇ ਵਿੱਚ ਆਪਾਂ ਸਿਕਿਉਰਟੀਆਂ ਦੇਣ ਦਾ ਤਾਂ ਫਿਰ ਕੋਈ ਫਾਇਦਾ ਨਹੀਂ ਹੁੰਦਾ,
ਕੋਈ ਫਾਇਦਾ ਨਹੀਂ। ਸੱਪ ਲੰਘ ਜਾਣ ਤੋਂ ਬਾਅਦ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ ਹੁੰਦਾ। ਸੋ ਬੜੀ ਗੰਭੀਰ ਸਥਿਤੀ ਹੈ ਇਸ ਟਾਈਮ ਜਿਹੜੀ ਪੰਜਾਬ ਦੀ ਆਪਾਂ ਦੇਖ ਰਹੇ ਹਾਂ, ਲੇਕਿਨ ਇਸ ਨੂੰ ਠੱਲ ਪਾਉਣਾ ਸਮੇਂ ਦੀ ਮੁੱਖ ਲੋੜ ਹੈ। ਇਹੀ ਅਪੀਲ ਹੈ ਸਮੇਂ ਦੀਆਂ ਸਰਕਾਰਾਂ ਨੂੰ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਇਸ ਤਰੀਕੇ ਦੇ ਨਾਲ ਜਿਹੜਾ ਬਿਰਤਾਂਤ ਸਿਰਜਿਆ ਜਾਵੇ ਜਿਸ ਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਭਾਉ ਨਾ ਹੋਵੇ।
ਹੂੰ
ਅੱਜ ਕੱਲ੍ਹ ਤਾਂ ਆਪਾਂ ਅਕਸਰ ਦੇਖਦੇ ਹਾਂ ਕਿ ਹਰੇਕ ਕੋਲ ਮੋਬਾਈਲ ਫੋਨ ਹੈ, ਬੜੀ ਲਾਈਫ ਐਡਵਾਂਸ ਹੋ ਗਈ, ਬੜੀ ਤੇਜ਼ ਸਮਾਂ ਚੱਲ ਰਿਹਾ।
ਬਿਲਕੁਲ
ਪੁਰਾਣੇ ਸਮੇਂ ਦੇ ਵਿੱਚ ਤਾਂ ਕਿਸੇ ਕੋਲ ਮੋਬਾਈਲ ਵੀ ਨਹੀਂ ਸੀ, ਇੰਨਾ ਡਰ ਤਾਂ ਉਦੋਂ ਨਹੀਂ ਸੀ ਹੁੰਦਾ ਪਿੰਡਾਂ ਦੇ ਵਿੱਚ ਇਕੱਲੇ ਤੁਰੇ ਜਾਂਦਿਆਂ ਨੂੰ ਜਿੰਨਾ ਅੱਜ ਦੇ ਟਾਈਮ 'ਚ ਹੋ ਰਿਹਾ।
ਨਹੀਂ ਸੀ, ਅੱਜ ਹੋ ਗਿਆ। ਹਾਂ,
ਚੈਨਲ ਪ੍ਰਾਈਮ ਟੁਡੇ ਟੀਵੀ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਜ਼ਰੂਰ ਕਰ ਲਓ।
ਜ਼ਰੂਰ ਕਰ ਲਿਆ ਕਰੋ, ਕਿਉਂਕਿ ਤੁਹਾਡੇ ਤੁਹਾਡੇ ਆਸ਼ੀਰਵਾਦ ਸਦਕਾ, ਤੁਹਾਡੇ ਸਹਿਯੋਗ ਸਦਕਾ ਅਸੀਂ ਤੁਹਾਡੇ ਨਵੇਂ ਪ੍ਰੋਗਰਾਮ ਤੇ ਨਵੀਆਂ ਹੋਰ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।